ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਬਾਬਾ ਜੀ ਠੀਕ ਠਾਕ?
ਠੀਕ ਠਾਕ ਭਾਈ।
ਅੱਛਾ ਬਾਬਾ ਜੀ, ਮੇਲੇ ਦੀ ਗੱਲ ਕਰੀਏ ਆਪਾਂ, ਮੇਲਾ ਕਦੋਂ ਆਏਗਾ ਤੇ ਇਹਦੀ ਸ਼ੁਰੂਆਤ ਦਾ ਪਹਿਲਾ ਦਿਨ ਕਦੋਂ ਹੈ?
ਪਹਿਲਾ ਦਿਨ ਪਰਸੋਂ ਨੂੰ ਆ, ਬਾਰਾਂ ਤਰੀਕ ਦਾ।
ਬਾਰਾਂ ਤਰੀਕ ਨੂੰ ਹੈ।
ਹਾਂ, ਤਿਆਰੀਆਂ ਵਧੀਆ ਚੱਲ ਰਹੀਆਂ।
ਤਿਆਰੀਆਂ ਦੀ ਗੱਲ ਕਰੀਏ, ਤਿਆਰੀਆਂ ਕਿਵੇਂ ਚੱਲਦੀਆਂ ਨੇ? ਅੱਛਾ, ਆਜੋ ਮਾੜਾ ਜਿਹਾ ਦਿਖਾ ਦਿਓ ਨਾਲ ਨਾਲ। ਸੋ ਦਰਸ਼ਕੋ, ਤੁਹਾਨੂੰ ਲਾਈਵ ਵੀ ਦਿਖਾ ਰਹੇ ਹਾਂ ਤੇ ਨਾਲ ਨਾਲ ਅਸੀਂ ਬਾਬਾ ਜੀ ਨਾਲ ਗੱਲਬਾਤ ਵੀ ਕਰਾਂਗੇ। ਬਾਬਾ ਜੀ, ਇਹ ਕਿਹੜਾ ਸਥਾਨ ਬਣਿਆ ਹੋਇਆ ਇੱਧਰ, ਜਿਹੜਾ ਸਥਾਨ ਬਣਿਆ ਹੋਇਆ?
ਇਹ ਟਿੱਲਾ ਗੋਰਖਨਾਥ ਦਾ ਟਿੱਲਾ।
ਅੱਛਾ, ਇਹ ਗੋਰਖਨਾਥ ਦਾ ਟਿੱਲਾ ਜੀ ਇਹ।
ਹਾਂ, ਇਹ ਐਤਕੀ ਤਿਆਰ ਕਰੇਗਾ ਇੰਨਾ ਕੁ ਨੇ।
ਅੱਛਾ, ਐਤਕੀ ਤਿਆਰ ਹੋਇਆ ਸਾਰਾ ਇਹ।
ਹਾਂ,
ਠੀਕ ਹੈ ਜੀ। ਤੇ ਅੱਗੇ ਜੀ, ਅੱਗੇ ਅੱਗੇ ਵੀ ਦਿਖਾ ਦਿਓ ਮਾੜਾ ਨਾਲ ਨਾਲ। ਬਾਬਾ ਜੀ ਆਓ, ਤੁਸੀਂ ਵੀ ਨਾਲ ਆਓ ਜੀ।
ਇਹ ਗੁਰੂ ਗੋਰਖਨਾਥ ਦਾ ਧੂਣਾ ਹੈਗਾ।
ਅੱਛਾ, ਇਹ ਗੁਰੂ ਗੋਰਖਨਾਥ ਦਾ ਧੂਣਾ ਜੀ ਇਹ।
ਹਾਂ ਜੀ।
ਇਹ ਦਰਸ਼ਕੋ, ਤੁਸੀਂ ਸਾਰਾ ਕੁਝ ਲਾਈਵ ਵੀ ਦੇਖ ਰਹੇ ਹੋ ਤੇ ਤੁਹਾਨੂੰ ਬਾਅਦ ਦੇ ਵਿੱਚ ਵੀ ਦਿਖਾਵਾਂਗੇ। ਤੇ ਆਜੋ, ਜੁੜੇ ਰਹੋ ਅੱਗੇ ਵੀ। ਬਾਬਾ ਜੀ, ਵਾਈਫਾਈ ਦੀ ਸਹੂਲਤ ਵੀ ਪੂਰੀ ਹੈ ਉਰੇ ਨਾਲ ਹੈ?
ਹਾਂ,
ਠੀਕ ਹੈ, ਵੀ ਸਮੱਸਿਆ ਨਾ ਆਵੇ ਮਤਲਬ ਦਰਸ਼ਕਾਂ ਨੂੰ ਇੱਥੇ ਆ ਕੇ ਹੈ।
ਨਾ ਨਾ ਨਾ, ਕੋਈ ਨਾ, ਕੋਈ ਚੱਕਰ ਨਹੀਂ ਹੈਗਾ।
ਆਇਓ ਮਾੜਾ ਜਿਹਾ, ਤੁਸੀਂ ਲੱਗੋ ਅੱਗੇ ਮਾੜਾ ਨਾਲ।
ਸਾਡੀ ਫੁੱਲ ਤਿਆਰੀ ਹੈ।
ਜਿਹੜਾ ਸਥਾਨ ਬਣਿਆ ਹੋਇਆ ਹੈ ਗੁੱਗਾ ਮਾੜੀ ਛਾਜਲੀ, ਇਹ ਤਕਰੀਬਨ ਕਿੰਨਾ ਕੁ ਪੁਰਾਣਾ ਸਥਾਨ ਹੈ ਇਹ? ਮਤਲਬ ਇੱਥੇ ਜਿਹੜੀ ਸੇਵਾ ਚੱਲਦੀ ਹੈ ਜਾਂ ਇੱਥੇ ਮੇਲਾ ਲੱਗਦਾ ਹੈਗਾ, ਕਿੰਨੇ ਕੁ ਪੁਰਾਣਾ, ਕਿੰਨੇ ਕੁ ਸਾਲ ਪੁਰਾਣਾ?
ਇਹ ਸੱਠ ਸੱਤਰ ਸਾਲ ਤਾਂ ਜੀ ਸਾਨੂੰ ਦੇਖਦਿਆਂ ਨੂੰ ਹੋ ਗਏ, ਉਦੋਂ ਪਹਿਲਾਂ ਦੀ ਕਿਤੇ ਬਣਿਆ ਹੁੰਦਾ ਪੁਰਾਣੇ ਵੇਲੇ।
ਅੱਛਾ, ਉਹ ਤੋਂ ਪਹਿਲਾਂ ਦੀ ਪੁਰਾਣਾ ਸਥਾਨ ਬਣਿਆ ਹੋਇਆ, ਯਾਨੀ ਕਿ ਤੁਹਾਡੇ ਵੀ ਅ, ਜਨਮ ਤੋਂ ਪਹਿਲਾਂ ਦੀ ਗੱਲ ਹੋਈ।
ਹਾਂ, ਪਹਿਲਾਂ ਦੀਆਂ ਨੇ ਜੀ, ਉਦੋਂ ਬਾਅਦ ਸਾਨੂੰ ਤਾਂ ਕਦੋਂ ਸੇਵਾ ਮਿਲੀ ਉਦੋਂ ਅਸੀਂ ਬਣੇ, ਪਹਿਲਾਂ ਬਜ਼ੁਰਗ ਤੇ।
ਠੀਕ ਹੈ। ਹਾਂਜੀ ਬਾਬਾ ਜੀ, ਤੁਹਾਨੂੰ ਸੇਵਾ ਕਰਦੇ ਨੂੰ ਕਿੰਨਾ ਸਮਾਂ ਹੋ ਗਿਆ ਜੀ ਇੱਥੇ?
ਮੈਂ ਦੋ ਹਜ਼ਾਰ ਚਾਰ ਤੋਂ ਸੇਵਾ ਕਰ ਰਿਹਾ ਜੀ।
ਅੱਛਾ,
ਪਹਿਲਾਂ ਮੇਰੇ ਬਾਬਾ ਜੀ ਕਰਦੇ ਤੇ ਫਿਰ ਮੇਰੇ ਬਾਪੂ ਜੀ ਕਰਦਾ ਸੀਗਾ।
ਠੀਕ ਹੈ,
ਹਾਂ, ਤੀਜੀ ਪੀੜ੍ਹੀ 'ਚ ਮੈਂ ਹੈਗਾ।
ਠੀਕ ਹੈ।
ਹਾਂ,
ਆਜੋ ਮਾੜਾ ਜਿਹਾ, ਬਾਰ ਬਾਰ ਵੀ ਦਿਖਾ ਦਿਓ ਮਾੜਾ ਨਾਲ ਲਾ ਕੇ।
ਠੀਕ ਹੈ ਜੀ, ਚਲੋ ਜੀ।
ਬਾਬਾ ਜੀ, ਜਿਹੜਾ ਇਹ ਬੋਹੜ ਹੈ, ਦਰਖਤ ਹੈਗਾ, ਇਹ ਇਹੋ ਜਿਹੇ ਦਰਖਤ ਅੱਜ ਕੱਲ੍ਹ ਮਿਲਦੇ ਨਹੀਂ ਹੈਗੇ ਹਨਾ? ਜੇ ਆਪਾਂ ਅੱਜ ਦੇਖਣ ਨੂੰ ਗੱਲ ਕਰੀਏ, ਦੇਖਣ ਨੂੰ ਨਹੀਂ ਮਿਲਦੇ।
ਹੂੰ।
ਤਕਰੀਬਨ ਕਿੰਨੇ ਕੁ ਸਾਲ ਪੁਰਾਣਾ ਲੱਗਦਾ ਦਰਖਤ?
ਇਹ ਤਾਂ ਹੋ ਸਕਦਾ ਜੀ ਮੇਰੇ ਦਾਦੇ ਦੀ ਉਮਰ ਹੋ ਗਈ ਸੀਗੀ ਸੌ ਸਾਲ ਦੀ।
ਅੱਛਾ।
ਉਹ ਕਹਿੰਦਾ ਮੈਨੂੰ ਨਹੀਂ ਪਤਾ ਹੈਗਾ, ਪਹਿਲਾਂ ਦੀ ਲੱਗਿਆ ਹੋਇਆ ਹੈਗਾ।
ਅੱਛਾ, ਉਦੋਂ ਪਹਿਲਾਂ ਦਾ ਹੈਗਾ।
ਹਾਂ।
ਠੀਕ ਹੈ।
ਤੋ
ਦੋ ਸੌ ਸਾਲ ਪੁਰਾਣਾ।
ਹਾਂ।
ਅੱਜ ਕੱਲ੍ਹ ਇਹ ਦਰਖਤ ਵੈਸੇ ਦੇਖਣ ਨੂੰ ਮਿਲਦੇ ਨਹੀਂ ਹੈਗੇ।
ਨਾ।
ਕਿਉਂ ਜੀ ਬਾਬਾ ਜੀ?
ਨਹੀਂ ਮਿਲਦੇ।
ਨਹੀਂ ਮਿਲਦੇ ਨਾ, ਹੁਣ ਤਾਂ ਕੋਈ ਪੀੜ੍ਹੀ ਦੇ ਮਤਲਬ ਲਾਉਂਦੀ ਬਹੁਤ ਘੱਟ ਨੇ ਦਰਖਤ ਇਹੋ ਜਿਹੇ।
ਇਹਦਾ ਅਸੀਂ ਨੇ ਅਸੀਂ ਨੇ ਇਹਦੀ
ਹਾਂ।
ਇਹਦਾ ਅਸੀਂ ਨੇ ਸੇਵਾ ਸੰਭਾਲ ਕਰਕੇ ਹੁਣ ਹੋਰ ਵੀ ਵਧੀਆ ਬਣਾਤਾ ਇਹ। ਪਹਿਲਾਂ ਤਾਂ ਇਹਦੀਆਂ ਜੜ੍ਹਾਂ ਲਿਕੜੀਆਂ ਦੀਆਂ, ਡੰਗਰ ਡੁੰਗਰ ਆਏ ਤੇ ਗੋਰਾਂ।
ਹੂੰ ਬਿਲਕੁਲ। ਹੂੰ।
ਹੁਣ ਬਾਉਂਡਰੀ ਮਾਰ ਕੇ ਅਸੀਂ ਨੇ ਕਵਰ ਕਰਤਾ ਸਾਰਾ ਆਲਾ ਦੁਆਲਾ।
ਤਾਂ ਨਹੀਂ ਗੱਲ ਕਰੀਏ, ਕਿੰਨੇ ਕੁ ਪ੍ਰਬੰਧ ਤੁਹਾਡੇ ਵੱਲੋਂ ਕੀਤੇ ਗਏ ਨੇ, ਜਿਹੜੀ ਸੰਗਤ ਆਉਣੀ ਹੈ, ਸੰਗਤ ਦੀ ਗੱਲ ਕਰੀਏ?
ਸਾਡੇ ਕੰਨੀਓ ਫੁੱਲ ਪ੍ਰਬੰਧ ਨੇਗੇ ਜੀ।
ਠੀਕ ਹੈ।
ਹਾਂ, ਦੁੱਧ ਨੂੰ ਭਾਂਡੇ ਲਾਏ ਜਾਣਗੇ, ਆਹ ਲਾਈਨਾਂ ਬਣਾਈਆਂ ਜਾਣਗੀਆਂ।
ਹਾਂ।
ਸਾਡੇ ਕੰਨੀਓ ਫੁੱਲ ਤਿਆਰੀ ਹੈਗੀ ਜੀ।
ਠੀਕ ਹੈ।
ਹਾਂ, ਕੈ ਉਹ ਤੱਕ ਕਵਰ ਹੈਗੀ ਸਾਰਾ।
ਹਾਂਜੀ ਬਾਬਾ ਜੀ, ਪ੍ਰਬੰਧਾਂ ਦੀ ਗੱਲ ਕਰੀਏ, ਕੀ ਕੀ ਪ੍ਰਬੰਧ ਨੇ ਸੰਗਤ ਵਾਸਤੇ?
ਪ੍ਰਬੰਧ ਬਹੁਤ ਵਧੀਆ ਕਰੇ ਹੋਏ ਨੇ ਜੀ ਸਾਡੇ, ਅਤੇ ਸਾਰਾ ਕੁਛ ਕੈਮਰਿਆਂ 'ਚ ਹੈਗਾ।
ਹਾਂਜੀ।
ਬਾਹਰ ਤੱਕ ਕੈਮਰੇ ਨੇਗੇ, ਆਪਣੇ ਆਲੇ ਦੁਆਲੇ ਕੈਮਰੇ ਸਾਰੇ ਅੰਦਰ।
ਠੀਕ ਆ, ਓਕੇ।
ਹਾਂ, ਸੀ ਸੀ ਟੀ ਵੀ ਨਿਗਰਾਨੀ ਹੈ ਸਾਰੇ ਕਿਤੇ ਜੀ, ਆਪਣੇ ਅੰਦਰ ਬਾਹਰ।
ਸਾਰੇ ਮਤਲਬ ਸੀ ਸੀ ਟੀ ਵੀ ਦੀ ਨਿਗਰਾਨੀ 'ਚ ਹੈ ਸਾਰਾ ਕੁਝ। ਠੀਕ ਹੈ, ਵੀ ਕੋਈ ਚੋਰ, ਕੋਈ ਹੋਰ ਕੋਈ ਹਰਕਤ ਹੁੰਦੀ ਹੈ ਇਸ ਤਰ੍ਹਾਂ ਦੀ, ਸਾਰਾ ਕੁਝ ਰਿਕਾਰਡ ਹੋਊਗਾ।
ਹਾਂ ਹਾਂ, ਸਾਰਾ ਕੁਛ ਰਿਕਾਰਡ ਹੈਗਾ। ਆਹ ਲਾਈਨਾਂ ਲੂਣਾ ਬਣਾ ਰਹੇ ਹੈਗੇ ਅਸੀਂ, ਢੋਲ ਧਰੇ ਜਾਣਗੇ।
ਠੀਕ ਹੈ। ਠੀਕ ਹੈ।
ਮਾਈਆਂ ਨੂੰ, ਮੇਰੀ ਮਾਤਾ ਨੂੰ ਬੇਨਤੀ ਹੈ ਕਿ ਢੋਲਾਂ 'ਚ ਦੁੱਧ ਪਾਇਓ, ਉਰਾਂ ਪਰਾਂ ਨਾ ਵੇਸਟ ਕਰਿਓ।
ਬਾਬਾ ਜੀ, ਤਰੀਕ ਦੱਸੋ ਮਾੜਾ ਇੱਕ ਵਾਰ ਸਾਨੂੰ ਦੁਬਾਰਾ ਦਰਸ਼ਕਾਂ ਨੂੰ।
ਤਰੀਕ ਨੌਵੀਂ ਹੈਗੀ, ਬਾਰਾਂ ਤਰੀਕ ਦੀ।
ਬਾਰਾਂ ਦੀ ਨੌਵੀਂ,
ਹਾਂ, ਕੱਲ੍ਹ ਨੂੰ ਸ਼ਾਮ ਨੂੰ ਚੌਂਕੀ ਹੈਗੀ।
ਕੱਲ੍ਹ ਸ਼ਾਮ ਦੀ ਚੌਂਕੀ ਹੈ।
ਹਾਂ,
ਠੀਕ ਹੈ। ਆਜੋ ਮਾੜਾ ਨਾਲ ਹੋਰ ਵੀ ਦਿਖਾ ਦਈਏ। ਤੇ ਪ੍ਰਬੰਧ ਆਪਾਂ ਤੁਸੀਂ ਦੇਖ ਹੀ ਰਹੇ ਹੋ ਦਰਸ਼ਕੋ, ਬੱਲਬ ਵਗੈਰਾ ਜਾਂ ਪੱਖੇ ਵਗੈਰਾ ਦਾ ਪ੍ਰਬੰਧ ਜਿਹੜਾ ਕੀਤਾ ਜਾ ਰਿਹਾ। ਬਾਬਾ ਜੀ, ਉਰੇ ਸੁੱਖ ਦੀ ਗੱਲ ਕਰੀਏ, ਕੀ ਸੁੱਖਾਂ ਪੂਰੀਆਂ ਹੁੰਦੀਆਂ ਨੇ ਇੱਥੇ?
ਉਰੇ ਹਰ ਤਰ੍ਹਾਂ ਦੀ ਸੁੱਖ ਪੂਰੀ ਹੁੰਦੀ ਹੈਗੀ ਜੀ।
ਅੱਛਾ।
ਕੋਈ ਦੁੱਧ ਦੀ, ਕੋਈ ਪੁੱਤ ਦੀ, ਜੋ ਵੀ ਆਉਂਦਾ ਗੱਲ ਸੁ ਮਨੋਕਾਮਨਾ ਧਾਰ ਕੇ ਉਹਦੀ ਪੂਰੀ ਹੁੰਦੀ ਹੈਗੀ।
ਅੱਛਾ, ਇੱਕ ਆਹ ਮਿੱਟੀ ਕੱਢਣਾ ਰਿਵਾਜ ਕਿਵੇਂ ਹੈ ਪੁਰਾਣਾ, ਇਹ ਵੀ ਮਾੜਾ ਜਿਹਾ ਦੱਸੋ ਇਹਦੇ ਬਾਰੇ ਗੱਲਬਾਤ।
ਮਿੱਟੀ ਕੱਢਣਾ ਇਹ ਪੁਰਾਣਾ ਸੱਭਿਆਚਾਰਕ ਚੱਲਦਾ ਆ ਰਿਹਾ ਹੈਗਾ, ਉਵੇਂ ਚੱਲਦਾ ਜੀ।
ਅੱਛਾ।